ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ। ਮੌਸਮ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਆਮ ਦੇ ਨਾਲੋਂ ਵੱਧ ਤਾਪਮਾਨ ਦਰਜ ਕੀਤਾ ਜਾ ਰਿਹਾ, ਮਤਲਬ ਜਿੰਨੀ ਠੰਡ ਹੋਣੀ ਚਾਹੀਦੀ ਹੈ ਉਨੀ ਠੰਡ ਦਰਜ ਨਹੀਂ ਕੀਤੀ ਜਾ ਰਹੀ। ਆਮ ਦੇ ਨਾਲੋਂ ਤਾਪਮਾਨ ਵੱਧ ਹੈ। ਥੋੜੀ ਗਰਮੀ ਦੁਪਹਿਰ ਦੇ ਟਾਈਮ ਦੇ ਵਿੱਚ ਲੋਕਾਂ ਨੂੰ ਮਹਿਸੂਸ ਹੋ ਰਹੀ ਹੈ, ਪਰ ਚੰਡੀਗੜ੍ਹ ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਅੱਜ, ਕੱਲ ਔਰ ਪਰਸੋਂ, ਯਾਨੀ ਕਿ ਵੀਰਵਾਰ, ਸ਼ੁੱਕਰਵਾਰ ਔਰ ਸ਼ਨੀਵਾਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਹੈ ਔਰ ਕਈ ਇਲਾਕਿਆਂ ਦੇ ਵਿੱਚ ਦਰਮਿਆਨੀ ਬਾਰਿਸ਼ ਜਿਹੜੀ ਹੈ ਉਹ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦੀ ਹੈ। ਹੋ ਸਕਦਾ ਹੈ ਉਸ ਦੇ ਨਾਲ ਤਾਪਮਾਨ ਦੇ ਵਿੱਚ ਥੋੜੀ ਗਿਰਾਵਟ ਦਰਜ ਕੀਤੀ ਜਾਏ, ਪਰ ਆਮ ਦੇ ਨਾਲੋਂ ਹੱਲੇ ਤੱਕ ਤਾਪਮਾਨ ਵੱਧ ਦਰਜ ਜਿਹੜਾ ਪੰਜਾਬ ਦੇ ਵਿੱਚ ਉਹ ਕੀਤਾ ਜਾ ਰਿਹਾ। ਉਸ ਤੋਂ ਬਾਅਦ ਗੱਲ ਕਰਨੀ ਹੈ, ਭਗਦੜ ਮਚੀ ਸੀ ਬੀਤੇ ਕੱਲ, ਅਸੀਂ ਜ਼ਿਕਰ ਕੀਤਾ ਸੀ ਕਿ ਕੁੰਭ ਦੇ ਵਿੱਚ ਹੁਣ ਅੰਕੜਾ ਆਫੀਸ਼ੀਅਲੀ ਤੌਰ ਦੇ ਉੱਤੇ ਸਾਹਮਣੇ ਆ ਗਿਆ। ਉੱਤਰ ਪ੍ਰਦੇਸ਼ ਸਰਕਾਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਅੰਕੜਾ ਦੱਸਿਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ 30 ਦੀ ਮੌਤ ਹੋ ਗਈ ਹੈ, 30 ਲੋਕਾਂ ਦੀ ਮੌਤ ਹੋਈ ਹੈ ਔਰ 60 ਦੇ ਕਰੀਬ ਲੋਕ ਜ਼ਖਮੀ ਨੇ। ਮਰਨ ਵਾਲਿਆਂ ਦੀ 25 ਦੀ ਪਛਾਣ, 30 ਦੀ ਮੌਤ ਹੋਈ ਹੈ, 25 ਦੀ ਪਛਾਣ ਹੋ ਗਈ ਔਰ 5 ਦੀ ਪਹਿਚਾਣ ਹਲੇ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਵੀ ਇਹ ਵਿਅਕਤੀ ਕੌਣ ਨੇ। ਭੀੜ ਵਧਣ ਦੇ ਨਾਲ ਅਖਾੜਿਆਂ ਦੇ ਵੱਲੋਂ, ਜਿਵੇਂ ਮੌਨੀ ਅਮਾਵਸਿਆ ਸੀ, ਕੱਲ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਮੌਨੀ ਅਮਾਵਸਿਆ ਦੇ ਉੱਤੇ ਸਵੇਰ ਨੂੰ 3-4 ਵਜੇ ਜਿਹੜਾ ਸ਼ਾਹੀ ਇਸ਼ਨਾਨ, ਅੰਮ੍ਰਿਤ ਇਸ਼ਨਾਨ ਸ਼ੁਰੂ ਹੁੰਦਾ ਔਰ ਸਭ ਤੋਂ ਪਹਿਲਾਂ ਜਿਹੜੇ 13 ਦੇ 13 ਅਖਾੜੇ ਨੇ, ਉਹਨਾਂ ਅਖਾੜਿਆਂ ਦੀ ਇੱਕ ਇੱਕ ਕਰਕੇ ਅਖਾੜਿਆਂ ਵਾਲੇ ਜਿਹੜੇ ਸੰਤ ਨੇ ਉਹਨਾਂ ਦੇ ਵੱਲੋਂ ਜਾ ਕੇ ਇਸ਼ਨਾਨ ਕੀਤਾ ਜਾਂਦਾ। ਪਰ ਬੀਤੀ ਦੇਰ ਰਾਤ ਹੀ ਜਦੋਂ 1:30 ਵਜੇ ਰਾਤ ਨੂੰ ਹੀ ਇਹ ਸਾਰੀ ਘਟਨਾ ਵਾਪਰਦੀ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਅਖਾੜਿਆਂ ਦੇ ਮੁਖੀਆਂ ਦੇ ਨਾਲ ਗੱਲ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਇਸ ਸਾਰੇ ਪ੍ਰੋਗਰਾਮ ਨੂੰ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਲੋਕਾਂ ਨੂੰ ਸਥਿਰ ਕਰੋ, ਭਗਦੜ ਜਿਹੜੀ ਮਚੀ ਹੋਈ ਹੈ ਉਸ ਨੂੰ ਰੋਕੋ, ਲੋਕ ਪਹਿਲਾਂ ਇਸ਼ਨਾਨ ਕਰ ਲੈਣ, ਉਸ ਤੋਂ ਬਾਅਦ ਅਸੀਂ ਇਸ਼ਨਾਨ ਕਰ ਲਾਂਗੇ। ਕੱਲ ਦੁਪਹਿਰ ਬਾਅਦ ਇਹਨਾਂ ਅਖਾੜਿਆਂ ਦੇ ਵੱਲੋਂ ਇਸ਼ਨਾਨ ਕੀਤਾ ਗਿਆ ਔਰ ਇਹਨਾਂ ਅਖਾੜਿਆਂ ਨੇ ਵੀ ਔਰ ਲੋਕਾਂ ਨੇ ਵੀ ਭਰਪੂਰ ਸਮਰਥਨ ਜਿਹੜਾ ਉੱਤਰ ਪ੍ਰਦੇਸ਼ ਸਰਕਾਰ ਦਾ ਕੀਤਾ ਔਰ ਐਡੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਵੀ ਜਿੱਥੇ ਕਿ ਭਗਦੜ ਮਚੀ, ਪਰ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਪ੍ਰਸ਼ਾਸਨ ਦੇ ਵੱਲੋਂ ਸਾਰਾ ਕੁਝ ਸਥਿਰ ਕਰਕੇ ਫਿਰ ਤੋਂ ਉਸੇ ਤਰੀਕੇ ਦੇ ਨਾਲ ਇਸ਼ਨਾਨ ਦੀ ਜਿਹੜੀ ਪ੍ਰਕਿਰਿਆ ਸੀ ਉਹ ਸ਼ੁਰੂ ਕਰ ਦਿੱਤੀ ਗਈ ਸੀ। ਹਾਲਾਂਕਿ ਲੋਕ ਬ੍ਰਹਮ ਮਹੂਰਤ ਦਾ ਇੰਤਜ਼ਾਰ ਕਰ ਰਹੇ ਸੀ। ਘਟਨਾ ਦੇ ਕਈ ਕਾਰਨ ਦੱਸੇ ਜਾ ਰਹੇ ਨੇ, ਜਿਹਦੇ ਵਿੱਚੋਂ ਇੱਕ ਕਾਰਨ ਇਹ ਵੀ ਰਿਹਾ ਹੈ ਕਿ ਜਿੱਥੇ ਸੰਗਮ ਪ੍ਰਯਾਗਰਾਜ, ਜਿੱਥੇ ਇਸ਼ਨਾਨ ਘਾਟ ਬਣੇ ਹੋਏ ਨੇ, ਉਹਨਾਂ ਘਾਟਾਂ ਦੇ ਕੋਲ ਕਿਸੇ ਨੂੰ ਵੀ ਰਹਿਣ ਦੀ ਇਜਾਜ਼ਤ ਨਹੀਂ ਹੈ ਕਿ ਇਸ਼ਨਾਨ ਕਰੋ ਔਰ ਉੱਥੋਂ ਨਿਕਲ ਜਾਓ। ਪਰ ਮੌਨੀ ਅਮਾਵਸਿਆ ਸਵੇਰੇ ਉੱਠ ਕੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ਼ਨਾਨ ਕਰਨਾ ਚਾਹੁੰਦੇ ਸੀ ਔਰ ਲੋਕ ਕੁਝ ਉੱਥੇ ਹੀ ਕੰਢਿਆਂ ਦੇ ਉੱਪਰ ਹੀ ਬਾਹਰ ਹੀ ਸੁੱਤੇ ਪਏ ਸੀ, ਪਰ ਜਦੋਂ ਭਗਦੜ ਮਚਦੀ ਹੈ ਤੇ ਉਹ ਲੋਕਾਂ ਦਾ ਜਿਹੜਾ ਜਾਨੀ ਨੁਕਸਾਨ ਹੋ ਗਿਆ ਇਸ ਦੇ ਨਾਲ। ਔਰ ਜੇਕਰ ਇਸ਼ਨਾਨ ਦੀ ਗੱਲ ਕਰੀਏ, ਕਰਮਵਾਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤੇ 1 ਵਜੇ ਰਾਤ ਤੋਂ ਬਾਅਦ ਸੰਗਮ ਕੰਢੇ ਭੀੜ ਤੇ ਦਬਾਅ ਦੇ ਕਾਰਨ ਉੱਥੇ ਭਗਦੜ ਮਚ ਗਈ। 12 ਲੱਖ ਤੋਂ ਵੱਧ ਸ਼ਰਧਾਲੂ ਸਿਰਫ ਸੰਗਮ ਕੰਢੇ ਤੇ ਹੀ ਅੱਧੀ ਰਾਤ ਦੇ ਸਮੇਂ ਮੌਜੂਦ ਸੀ। ਕੁਝ ਸੁੱਤੇ ਪਏ ਸੀ, ਕੁਝ ਜਾਗ ਰਹੇ ਸੀ, 12 ਲੱਖ ਦੇ ਕਰੀਬ ਲੋਕ। ਔਰ ਸਵੇਰੇ 3 ਵਜੇ ਤੜਕੇ ਮੌਨੀ ਮੱਸਿਆ ਤੇ ਅੰਮ੍ਰਿਤ ਇਸ਼ਨਾਨ ਦਾ ਬ੍ਰਹਮ ਮਹੂਰਤ ਸੀ, ਜਿਵੇਂ ਅਸੀਂ ਹੁਣੇ ਜ਼ਿਕਰ ਕੀਤਾ। ਔਰ 25 ਲੱਖ ਰੁਪਏ ਹਰੇਕ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਹੁਣ ਸਰਕਾਰ ਦੇ ਵੱਲੋਂ ਦੇਣ ਦੀ ਗੱਲ ਕੀਤੀ ਗਈ ਹੈ। ਹਾਲਾਂਕਿ ਦੱਸਿਆ ਜਾ ਰਿਹਾ ਕਿ ਅੰਕੜਿਆਂ ਦੇ ਵਿੱਚ ਕੱਲ ਮੌਨੀ ਅਮਾਵਸਿਆ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ 8 ਕਰੋੜ ਜਿਹੜੇ ਲੋਕ ਸੀ, ਸ਼ਰਧਾਲੂ ਸੀ, ਉਹ ਪ੍ਰਯਾਗਰਾਜ ਦੇ ਵਿੱਚ ਸੰਗਮ ਦੇ ਵਿੱਚ ਡੁਬਕੀ ਜਿਹੜੀ ਆ ਉਹ ਲਗਾ ਚੁੱਕੇ ਸੀ ਔਰ ਇੱਕ ਵੱਡੀ ਗਿਣਤੀ ਆ, ਜਿਸ ਦੇ ਨਾਲ ਪ੍ਰਯਾਗਰਾਜ ਦੇ ਵਿੱਚ ਆਪਣਾ ਹੀ ਇੱਕ ਵਾਰ ਫਿਰ ਤੋਂ ਰਿਕਾਰਡ ਜਿਹੜਾ ਹੈ ਉਹ ਤੋੜ ਦਿੱਤਾ ਗਿਆ। ਰਿਕਾਰਡ ਕੀ ਤੋੜਿਆ? ਦਰਅਸਲ ਰਿਕਾਰਡ ਸਭ ਦੁਨੀਆ ਦੇ ਸਭ ਤੋਂ ਵੱਡੇ ਸ਼ਹਿਰਾਂ ਦਾ ਰਿਕਾਰਡ ਜਿਹੜਾ ਹੈ ਉਹ ਪ੍ਰਯਾਗਰਾਜ ਦੇ ਨਾਮ ਹੁਣ ਹੋ ਗਿਆ, ਕਿਉਂਕਿ ਇਸ ਤੋਂ ਪਹਿਲਾਂ ਇਹ ਰਿਕਾਰਡ ਜਿਹੜਾ ਸੀ ਉਹ ਟੋਕੀਓ ਦੇ ਨਾਮ ਸੀ। ਟੋਕੀਓ ਦੀ ਕੁੱਲ ਆਬਾਦੀ ਜਿਹੜੀ ਸੀ 3 ਕਰੋੜ 74 ਲੱਖ ਵਿਅਕਤੀਆਂ ਦੀ ਸੀ, ਪਰ ਬੀਤੇ ਕੱਲ੍ਹ ਹੀ ਪ੍ਰਯਾਗਰਾਜ ਦੇ ਵਿੱਚ 8 ਕਰੋੜ ਲੋਕਾਂ ਦੇ ਵੱਲੋਂ ਡੁਬਕੀ ਲਗਾਈ ਗਈ ਹੈ। ਮਤਲਬ ਕਿ 10 ਕਰੋੜ ਤੋਂ ਵੱਧ ਲੋਕ ਪ੍ਰਯਾਗਰਾਜ ਦੇ ਵਿੱਚ ਕੱਲ੍ਹ ਮੌਜੂਦ ਸੀ ਔਰ ਉਸ ਤੋਂ ਪਹਿਲਾਂ ਵੀ, ਇੱਕ ਦਿਨ ਪਹਿਲਾਂ ਵੀ 5 ਕਰੋੜ ਲੋਕਾਂ ਨੇ ਜਦੋਂ ਇਸ਼ਨਾਨ ਕੀਤਾ ਸੀ ਤੇ ਇਹ ਪਹਿਲੇ ਨੰਬਰ ਤੇ ਪ੍ਰਯਾਗਰਾਜ ਦੁਨੀਆ ਦਾ ਉਹ ਸ਼ਹਿਰ ਪਹੁੰਚ ਗਿਆ ਸੀ ਜਿਹਦੇ ਵੱਲੋਂ ਵੱਧ ਲੋਕ ਪਹੁੰਚੇ ਸੀ ਇੱਕ ਦਿਨ ਦੇ ਵਿੱਚ ਇੱਕ ਸ਼ਹਿਰ ਦੇ ਵਿੱਚ। ਪਰ ਹੁਣ ਦੂਸਰੇ ਦਿਨ ਉਸ ਦੇ ਵੱਲੋਂ ਆਪਣਾ ਹੀ ਰਿਕਾਰਡ ਤੋੜ ਦਿੱਤਾ ਗਿਆ ਹੈ। ਟੋਕੀਓ, ਜਿਵੇਂ ਤੁਹਾਨੂੰ ਦੱਸਿਆ, 3 ਕਰੋੜ 74 ਲੱਖ ਦੀ ਆਬਾਦੀ, ਸਭ ਤੋਂ ਵੱਧ ਵੱਡਾ ਦੇਸ਼ ਮੰਨਿਆ, ਸ਼ਹਿਰ ਮੰਨਿਆ ਜਾਂਦਾ ਸੀ ਔਰ ਉਸ ਤੋਂ ਬਾਅਦ ਦਿੱਲੀ ਸੀ, 2 ਕਰੋੜ 9 ਲੱਖ ਲੋਕ ਉੱਥੇ ਰਹਿ ਰਹੇ ਸੀ ਔਰ ਉਸ ਤੋਂ ਬਾਅਦ ਸ਼ੰਘਾਈ ਜਾਪਾਨ ਦਾ 2 ਕਰੋੜ 63 ਲੱਖ ਲੋਕ ਜਿਹੜੇ ਆ ਉਹ ਉੱਥੇ ਰਹਿ ਰਹੇ ਸੀ ਔਰ ਪਿਛਲੇ ਦਿਨਾਂ ਦੇ ਵਿੱਚ ਇਹ ਸਾਰੇ ਰਿਕਾਰਡ ਜਿਹੜੇ ਆ ਪ੍ਰਯਾਗਰਾਜ ਦੇ ਵੱਲੋਂ ਤੋੜ ਦਿੱਤੇ ਗਏ ਨੇ। ਮਹਾਕੁੰਭ 'ਚ ਪੁੱਜੇ ਸ਼ਰਧਾਲੂਆਂ ਦੀ ਗਿਣਤੀ ਕਈ ਦੇਸ਼ਾਂ ਦੀ ਕੁੱਲ ਆਬਾਦੀ ਦੇ ਨਾਲੋਂ, ਕਈ ਦੇਸ਼ਾਂ ਦੀ ਕੁੱਲ ਆਬਾਦੀ ਦੇ ਨਾਲੋਂ ਵੀ ਬਹੁਤ ਵੱਡੀ ਹੈ। ਬੀਤੇ ਕੱਲ ਵੀ ਬਹੁਤ ਸਾਰੇ ਮੀਡੀਆ ਅਦਾਰਿਆਂ ਦੇ ਵੱਲੋਂ ਇਹ ਸਵਾਲ ਚੱਕੇ ਜਾ ਰਹੇ ਸੀ ਕਿ ਇਹ ਘਟਨਾ ਕਿਵੇਂ ਵਾਪਰ ਗਈ, ਇਹ ਘਟਨਾ ਨਹੀਂ ਹੋਣੀ ਚਾਹੀਦੀ ਸੀ, ਇਹ ਘਟਨਾ ਦੇ ਲਈ ਪ੍ਰਸ਼ਾਸਨ ਦੇ ਵੱਲੋਂ ਇੰਤਜ਼ਾਮ ਨਹੀਂ ਪੂਰੇ ਕੀਤੇ ਹੋਏ ਸੀ। ਤੁਸੀਂ ਅੰਦਾਜ਼ਾ ਲਗਾਓ ਕਿ ਜਿੱਥੇ 8-10 ਕਰੋੜ ਬੰਦਾ, ਮਤਲਬ ਕਿ ਦੁਨੀਆ ਦੇ ਕਈ ਦੇਸ਼ਾਂ ਦੀ ਕੁੱਲ ਆਬਾਦੀ ਤੋਂ ਵੀ ਵੱਧ ਲੋਕ ਇੱਕ ਥਾਂ ਦੇ ਉੱਤੇ, ਇੱਕ ਛੋਟੇ ਜਿਹੇ ਤੱਟ ਦੇ ਉੱਤੇ ਆ ਕੇ ਜਿੱਥੇ ਉਹਨਾਂ ਦੇ ਵੱਲੋਂ ਇਸ਼ਨਾਨ ਕੀਤਾ ਜਾਣਾ, ਉੱਥੇ ਇਹ ਜਿਹੜੀ ਘਟਨਾ ਹੈ, ਘਟਨਾ ਬਹੁਤ ਮੰਦਭਾਗੀ ਹੈ, ਨਹੀਂ ਹੋਣੀ ਚਾਹੀਦੀ ਸੀ। ਹਾਲਾਂਕਿ ਕੱਲ ਭਾਵੁਕ ਹੋ ਗਏ ਯੋਗੀ ਆਦਿੱਤਿਆਨਾਥ ਜਦੋਂ ਇਸ ਬਾਰੇ ਉਹ ਜਾਣਕਾਰੀ ਦੇ ਰਹੇ ਸੀ ਔਰ ਉਹਨਾਂ ਨੇ ਕਿਹਾ ਕਿ ਇਹ ਨਹੀਂ ਹੋਣਾ ਚਾਹੀਦਾ ਸੀ, ਪਰ ਹੋ ਗਿਆ। ਪਰ ਅਸੀਂ ਇਹਦੇ ਤੇ ਅੱਗੇ ਧਿਆਨ ਰੱਖਾਂਗੇ ਕਿ ਐਸੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਪਰ ਜਿਹੜੇ ਮੀਡੀਆ ਅਦਾਰਿਆਂ ਦੇ ਵੱਲੋਂ ਇਸ ਦੇ ਉੱਤੇ ਸਵਾਲ ਚੱਕੇ ਜਾ ਰਹੇ ਸੀ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਈ ਦੇਸ਼ਾਂ ਦੀ ਆਬਾਦੀ ਜਦੋਂ ਇੱਕ ਥਾਂ ਦੇ ਉੱਤੇ ਇਕੱਠੀ ਹੋ ਜਾਏ ਔਰ ਭਾਵਨਾਤਮਕ ਤੌਰ ਦੇ ਉੱਤੇ ਉਹ ਲੋਕ ਇੱਕ ਥਾਂ ਦੇ ਉੱਤੇ ਡੁਬਕੀ ਲਗਾਉਣਾ ਚਾਹੁੰਦੇ ਹੋਣ ਤੇ ਉਹ ਐਸੀਆਂ ਘਟਨਾਵਾਂ ਹੋ ਸਕਦੀਆਂ ਨੇ, ਕਿਉਂਕਿ ਛੋਟੀ ਜਿਹੀ ਗਲਤੀ ਦੇ ਨਾਲ ਹੀ ਇਹ ਘਟਨਾ ਵਾਪਰ ਸਕਦੀ ਹੈ। ਪਰ ਪ੍ਰਸ਼ਾਸਨ ਦੇ ਵੱਲੋਂ ਚੰਗਾ ਕੰਮ ਕੀਤਾ ਗਿਆ, ਜਿਸ ਦੇ ਨਾਲ 30 ਮੌਤਾਂ ਹੋਈਆਂ ਨੇ, ਉਹਨਾਂ ਨੂੰ 25-25 ਲੱਖ ਰੁਪਇਆ ਪਰਿਵਾਰਕ ਮੈਂਬਰਾਂ ਨੂੰ ਦੇਣ ਦੀ ਗੱਲ ਕੀਤੀ ਗਈ ਹੈ ਔਰ ਇਹਦੇ ਨਾਲ ਹੀ ਅੱਧੇ ਘੰਟੇ ਦੇ ਵਿੱਚ ਵਿੱਚ ਸਾਰਾ ਕੁਝ ਸਥਿਰ ਕਰਕੇ ਫਿਰ ਤੋਂ ਉਸੇ ਤਰੀਕੇ ਦੇ ਨਾਲ ਇਸ਼ਨਾਨ ਜਿਹੜਾ ਘਾਟ ਦੇ ਉੱਪਰ ਸ਼ੁਰੂ ਹੋ ਗਿਆ ਸੀ। ਉਸੇ ਦਾ ਨਤੀਜਾ ਹੈ ਕਿ ਇਸ਼ਨਾਨ ਸ਼ੁਰੂ ਹੋਣ ਤੋਂ ਪਹਿਲਾਂ ਇਹ ਘਟਨਾ ਵਾਪਰਦੀ ਹੈ। ਰਾਤ ਨੂੰ 1:30 ਵਜੇ ਇਸ਼ਨਾਨ ਸ਼ੁਰੂ ਹੋਣਾ ਸੀ, ਸਵੇਰੇ 3 ਵਜੇ, ਪਰ ਸਾਰਾ ਕੁਝ ਉੱਥੇ ਇੰਨੇ ਵਧੀਆ ਤਰੀਕੇ ਦੇ ਨਾਲ ਮੈਨੇਜ ਕਰਨ ਤੋਂ ਬਾਅਦ ਜਿਹੜਾ ਇਸ਼ਨਾਨ ਹੈ ਉਹ ਸ਼ੁਰੂ ਹੁੰਦਾ। ਉਸ ਦਾ ਹੀ ਨਤੀਜਾ ਕਿ ਕੱਲ ਸ਼ਾਮ ਤੱਕ 8 ਕਰੋੜ ਵਿਅਕਤੀ ਘਟਨਾ ਵਾਪਰਨ ਤੋਂ ਬਾਅਦ ਵੀ ਇਸ਼ਨਾਨ ਕਰ ਚੁੱਕੇ ਨੇ। ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉੱਥੇ ਬੰਦੋਬਸਤ ਜਿਹੜੇ ਨੇ ਸਰਕਾਰ ਦੇ ਵੱਲੋਂ ਕੀਤੇ ਹੋਏ ਨੇ। ਇਸ ਤੋਂ ਇਲਾਵਾ 4 ਮਹੀਨੇ ਬਾਅਦ ਪੰਜਾਬ ਕੈਬਨਿਟ ਦੀ ਮੀਟਿੰਗ ਸੱਦੀ ਗਈ ਹੈ। ਸੋ ਇਸ ਮੀਟਿੰਗ ਦਾ ਬੜੀ ਦੇਰ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿਉਂਕਿ ਸਰਦ ਰੁੱਤ ਸੈਸ਼ਨ ਜਿਹੜਾ ਹੈ ਉਹ, ਮਾਫ ਕਰਨਾ, ਬਜਟ ਸੈਸ਼ਨ ਜਿਹੜਾ ਹੈ ਉਹ ਵੀ ਸੱਦਿਆ ਜਾਣਾ ਸੀ ਪੰਜਾਬ ਦੇ ਵਿੱਚ, ਪੰਜਾਬ ਵਿਧਾਨ ਸਭਾ ਦਾ। ਸੋ ਉਸ ਦੇ ਲਈ ਹੁਣ ਮੀਟਿੰਗ ਸੱਦ ਲਈ ਗਈ ਹੈ, ਪਰ ਇਹ ਮੀਟਿੰਗ 10 ਫਰਵਰੀ ਨੂੰ ਸੱਦੀ ਗਈ ਹੈ। 10 ਫਰਵਰੀ ਨੂੰ ਇਹ ਮੀਟਿੰਗ ਹੋਏਗੀ, ਪਰ ਇਸ ਮੀਟਿੰਗ ਤੋਂ ਪਹਿਲਾਂ ਵੀ ਕਈ ਤਰੀਕੇ ਦੇ ਸਵਾਲ ਨੇ ਕਿ ਕੀ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਵੀ ਮੀਟਿੰਗ ਦਾ ਸਮਾਂ ਬਦਲ ਸਕਦਾ ਹੈ, ਕਿਉਂਕਿ ਬੀਤੇ ਕੱਲ੍ਹ ਦੇ ਵਿੱਚ ਹੀ ਦੋ ਵਾਰੀ ਮੀਟਿੰਗ ਦਾ ਸਮਾਂ ਬਦਲਿਆ ਗਿਆ। ਪਹਿਲਾਂ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਜਿਹਦੇ ਵਿੱਚ ਦੱਸਿਆ ਗਿਆ ਕਿ 6 ਫਰਵਰੀ ਨੂੰ ਇਹ ਕੈਬਨਿਟ ਦੀ ਬੈਠਕ ਹੋਏਗੀ, ਪਰ ਉਸ ਤੋਂ ਥੋੜ੍ਹੀ ਦੇਰ ਬਾਅਦ ਹੀ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਆਇਆ ਜਿਹਦੇ ਵਿੱਚ ਕਿਹਾ ਗਿਆ ਕਿ 10 ਫਰਵਰੀ ਨੂੰ ਇਹ ਬੈਠਕ ਜਿਹੜੀ ਹੈ ਉਹ ਕੀਤੀ ਜਾਏਗੀ। ਇਹ ਚੰਡੀਗੜ੍ਹ ਦੇ ਵਿੱਚ ਹੀ ਬੈਠਕ ਹੋਏਗੀ ਔਰ ਇਸ ਮੀਟਿੰਗ ਦੇ ਵਿੱਚ ਪਿਛਲੇ ਸਾਲ ਕੈਬਨਿਟ ਦੀਆਂ ਹੋਈਆਂ ਸਿਰਫ 5 ਬੈਠਕਾਂ, ਮਤਲਬ ਕਿ ਇਹ ਮੀਟਿੰਗ ਹੁਣ ਕੈਬਨਿਟ ਦੀ 4 ਮਹੀਨੇ ਬਾਅਦ ਹੋ ਰਹੀ ਹੈ, ਪਰ ਪਿਛਲੇ ਸਾਲ ਦਾ ਜੇਕਰ ਜ਼ਿਕਰ ਕਰੀਏ ਤਾਂ ਪਿਛਲੇ ਸਾਲ ਦੇ ਵਿੱਚ ਸਿਰਫ 5 ਬੈਠਕਾਂ ਹੀ ਕੈਬਨਿਟ ਦੀਆਂ ਹੋਈਆਂ ਨੇ, ਜਿਹਦੇ ਵਿੱਚੋਂ 2 ਬੈਠਕਾਂ ਤੇ ਸੈਸ਼ਨ ਬਣਾਉਣ ਦੇ ਲਈ ਹੋਈਆਂ ਨੇ ਕਿ ਸੈਸ਼ਨ ਕਦੋਂ ਬੁਲਾਇਆ ਜਾਣਾ ਹੈ ਔਰ ਉਹਦੇ ਵਿੱਚ ਕਿਹੜੇ-ਕਿਹੜੇ ਮੁੱਦੇ ਨੇ ਜਿਹੜੇ ਰੱਖੇ ਜਾਣਗੇ। ਉਸ ਤੋਂ ਇਲਾਵਾ ਸਿਰਫ 3 ਬੈਠਕਾਂ ਤੁਸੀਂ ਕਹਿ ਸਕਦੇ ਹੋ ਜਿਹਦੇ ਵਿੱਚ ਕਲਿਆਣਕਾਰੀ ਯੋਜਨਾਵਾਂ ਜਾਂ ਫਿਰ ਲੋਕਾਂ ਦੇ ਹਿੱਤਾਂ ਦੇ ਵਿੱਚ ਫੈਸਲੇ ਲੈਣ ਦੀ ਗੱਲ ਜਿਹੜੀ ਹੈ ਵੱਧ ਸਿਰਫ ਉਹਦੇ ਵਿੱਚ ਉਹੀ ਗੱਲ ਹੋਈ ਹੋਏਗੀ। ਉਹਦੇ ਲਈ ਸਿਰਫ 3 ਬੈਠਕਾਂ ਹੋਈਆਂ, ਮਤਲਬ ਟੋਟਲ 5, ਜਿਹਦੇ ਵਿੱਚੋਂ 2 ਬੈਠਕ ਦੇ ਲਈ ਔਰ 3 ਵੈਸੇ ਹੋਈਆਂ ਸੀ। ਪਰ ਹੁਣ ਜਿਹੜੀ ਬੈਠਕ ਸੱਦੀ ਗਈ ਹੈ ਉਸ ਦੇ ਵਿੱਚ ਇਸ ਨੂੰ ਲੇਟ ਕਰਨ ਦਾ ਜਿਹੜਾ ਕਾਰਨ ਹੈ ਉਹ ਇਹ ਵੀ ਦੱਸਿਆ ਜਾ ਰਿਹਾ ਕਿ 8 ਫਰਵਰੀ ਨੂੰ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਦਾ ਨਤੀਜਾ ਆਏਗਾ ਔਰ ਉਸ ਤੋਂ ਬਾਅਦ ਹੀ ਸਰਕਾਰ ਚਾਹੁੰਦੀ ਹੈ ਕਿ ਸ਼ਾਇਦ ਬਿਲਕੁਲ ਫ੍ਰੀ ਹੋ ਕੇ ਔਰ ਨਤੀਜਿਆਂ ਦੇ ਉੱਤੇ ਇੱਕ ਵਾਰੀ ਝਾਤ ਮਾਰ ਕੇ ਕਿ ਨਤੀਜੇ ਦਿੱਲੀ ਦੇ ਕਿਸ ਤਰੀਕੇ ਦੇ ਰਹਿੰਦੇ ਨੇ, ਉਸ ਤੋਂ ਬਾਅਦ ਹੀ ਇਹ ਬੈਠਕ ਜਿਹੜੀ ਹੈ ਇਸ ਕਰਕੇ ਹੀ ਪੋਸਟਪੋਨ ਕੀਤੀ ਗਈ ਹੈ, ਲੇਟ ਕੀਤੀ ਗਈ ਹੈ ਕਿ ਜਿਹੜਾ 10 ਫਰਵਰੀ ਨੂੰ ਨਤੀਜੇ ਦਿੱਲੀ ਦੇ ਕਲੀਅਰ ਹੋ ਜਾਣਗੇ ਔਰ ਉਸ ਤੋਂ ਬਾਅਦ ਹੀ ਇਹ ਬੈਠਕ ਕੀਤੀ ਜਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਗੱਲ ਮਤਲਬ ਕੋਈ ਵੀ ਖਬਰ ਅੱਜ ਦੇ ਟਾਈਮ ਦੇ ਉੱਤੇ ਇਦਾਂ ਹੋ ਗਿਆ ਕਿ ਤੁਸੀਂ ਖਬਰ ਸਵੇਰੇ ਸੁਣੋ, ਖਬਰ ਸ਼ਾਮ ਨੂੰ ਸੁਣੋ ਤੇ ਉਸ ਪੂਰੀ ਖਬਰ ਦੇ ਵਿੱਚ ਜਿਵੇਂ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਕਿਸਾਨਾਂ ਦੀ ਗੱਲ ਇਦਾਂ ਨਹੀਂ ਹੋ ਸਕਦਾ ਕਿ ਖਬਰ ਕਿੱਦਾਂ ਪੂਰੀ ਹੋ ਜਾਏ ਜੇ ਕਿਸਾਨੀ ਅੰਦੋਲਨ ਦੀ ਜਾਂ ਕਿਸਾਨਾਂ ਦੀ ਗੱਲ ਨਾ ਕੀਤੀ ਜਾਵੇ। ਪਰ ਹੁਣ ਇੱਕ ਫੈਕਟਰ ਹੋਰ ਵਿੱਚ ਜੁੜ ਗਿਆ ਕਿ ਖਬਰ ਕਿੱਦਾਂ ਪੂਰੀ ਹੋ ਜਾਏ ਜੇ ਵਿੱਚ ਅਮਰੀਕਾ ਦੀ ਗੱਲ ਜਾਂ ਡੋਨਲਡ ਟਰੰਪ ਦੀ ਗੱਲ ਨਾ ਹੋਵੇ, ਖਬਰ ਹੀ ਨਹੀਂ ਪੂਰੀ ਹੁੰਦੀ, ਕਿਉਂਕਿ ਰੋਜ਼ ਆਏ ਦਿਨ ਡੋਨਲਡ ਟਰੰਪ ਦੇ ਵੱਲੋਂ ਕੋਈ ਨਾ ਕੋਈ ਹੰਗਾਮੀ ਫੈਸਲਾ ਲਿਆ ਜਾ ਰਿਹਾ ਜਾਂ ਫਿਰ ਕੋਈ ਐਸੀ ਕਿਸੇ ਗੁਆਂਢੀ ਮੁਲਕ ਨੂੰ ਧਮਕੀ ਦਿੱਤੀ ਜਾ ਰਹੀ ਹੈ ਜਾਂ ਫਿਰ ਕੋਈ ਐਸਾ ਫੈਸਲਾ ਲਿਆ ਜਾ ਰਿਹਾ ਜਿਸ ਦੇ ਨਾਲ ਆਪਣੇ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਜਾਂਦੀਆਂ ਨੇ। ਸੋ ਡੋਨਲਡ ਟਰੰਪ ਦੇ ਵੱਲੋਂ ਇੱਕ ਹੋਰ ਵੱਡਾ ਫੈਸਲਾ ਕਿ 30 ਲੱਖ ਦੇ ਕਰੀਬ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਅਮਰੀਕਾ ਦੇ ਵਿੱਚ ਸੰਘੀ ਕਰਮਚਾਰੀ ਨੇ ਜਿਹੜੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਚੇਤਾਵਨੀ ਕੀ ਦਿੱਤੀ ਹੈ? ਉਹਨਾਂ ਨੇ ਕਿਹਾ ਕਿ ਹਾਲਾਂਕਿ ਇਹ ਜ਼ਿਕਰ ਉਹਨਾਂ ਨੇ ਪਹਿਲਾਂ ਹੀ ਕੀਤਾ ਸੀ, ਡੋਨਲਡ ਟਰੰਪ ਨੇ ਚੋਣਾਂ ਹੋਣ ਤੋਂ ਪਹਿਲਾਂ ਹੀ ਕਿਹਾ ਸੀ ਕਿ ਜੇ ਮੇਰੀ ਸਰਕਾਰ ਬਣਦੀ ਹੈ ਤੇ ਸੰਘੀ ਕਰਮਚਾਰੀ ਜਿਹੜੇ ਨੇ ਉਹਨਾਂ ਦੀ ਛੰਟਣੀ ਕੀਤੀ ਜਾਵੇਗੀ, ਮਤਲਬ ਉਹਨਾਂ ਨੂੰ ਅਸੀਂ ਛਾਂਟਾਂਗੇ, ਉਹਦੇ ਵਿੱਚੋਂ ਅਸੀਂ ਸਾਰੇ ਨਹੀਂ ਰੱਖਣੇ। 30 ਲੱਖ ਦੇ ਕਰੀਬ ਲੋਕ ਨੇ ਅਮਰੀਕਾ ਦੇ ਵਿੱਚ ਜਿਹੜੇ ਸੰਘੀ ਕਰਮਚਾਰੀ ਨੇ, ਉਹ ਹੁਣ 20 ਲੱਖ ਦੇ ਕਰੀਬ ਲੋਕਾਂ ਦੀ ਛਾਂਟੀ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਕੀਤੀ ਜਾਏਗੀ, ਲੋਕਾਂ ਨੂੰ ਨੌਕਰੀ ਤੋਂ ਕੱਢਿਆ ਜਾਏਗਾ।
ਇਸ ਦੇ ਲਈ ਹੁਣ ਸਰਕਾਰ ਦੇ ਵੱਲੋਂ ਫੈਸਲਾ ਕੀ ਕੀਤਾ ਗਿਆ? ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਜਿਹਦੇ ਵਿੱਚ ਉਹਨਾਂ ਨੇ ਹਫ਼ਤੇ ਦਾ ਸਮਾਂ ਦਿੱਤਾ ਹੈ ਲੋਕਾਂ ਨੂੰ, ਅਮਰੀਕੀ ਲੋਕਾਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਜਿਹੜੇ ਕਰਮਚਾਰੀ ਨੇ, ਕਿ ਜੇਕਰ ਤੁਸੀਂ ਨੌਕਰੀ ਆਪ ਛੱਡਦੇ ਹੋ, ਆਪ ਤੁਸੀਂ ਅਸਤੀਫਾ ਦੇ ਕੇ ਜਾਂਦੇ ਹੋ, ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ, 6 ਫਰਵਰੀ ਤੱਕ ਦਾ ਇਹ ਸਮਾਂ ਦਿੱਤਾ ਗਿਆ। ਜੇ 6 ਫਰਵਰੀ ਤੋਂ ਪਹਿਲਾਂ ਪਹਿਲਾਂ ਤੁਸੀਂ ਆਪ ਆਪਣੀ ਨੌਕਰੀ ਛੱਡ ਕੇ ਜਾਂਦੇ ਹੋ ਤੇ ਤੁਹਾਨੂੰ ਸਰਕਾਰ 8 ਮਹੀਨੇ ਦੀ ਅਗਲਿਆਂ ਦੀ ਤਨਖਾਹ ਦੇਵੇਗੀ। ਇਹ ਸਰਕਾਰ ਦੀ ਜ਼ਿੰਮੇਵਾਰੀ ਹੈ 6 ਤੋਂ ਪਹਿਲਾਂ ਪਹਿਲਾਂ। ਜੇ ਤੁਸੀਂ ਆਪ ਨੌਕਰੀ ਨਹੀਂ ਛੱਡਦੇ, ਉਸ ਤੋਂ ਬਾਅਦ ਸਰਕਾਰ ਛੰਟਣੀ ਕਰੇਗੀ, ਮਿਲੇਗਾ ਕੁਝ ਨਹੀਂ। ਜਿਹਨੂੰ ਅਸੀਂ ਕੱਢਣਾ ਉਹਨੂੰ ਅਸੀਂ ਕੱਢ ਹੀ ਦੇਣਾ। ਸਰਕਾਰ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਗਿਆ, ਜਿਹਨੂੰ ਅਸੀਂ ਕੱਢਣਾ ਉਹਨੂੰ ਕੱਢ ਹੀ ਦੇਣਾ, ਫਿਰ ਕੁਝ ਨਹੀਂ ਮਿਲੇਗਾ। ਪਰ ਜਿਹੜਾ ਹੁਣ ਸਰਬਸਹਿਮਤੀ ਦੇ ਨਾਲ ਸਾਡੇ ਨਾਲ 6 ਫਰਵਰੀ ਤੱਕ ਫੈਸਲਾ ਕਰ ਲੈਂਦਾ ਤੇ 8 ਮਹੀਨੇ ਦੀ ਤਨਖਾਹ ਜਿਹੜੀ ਆ ਉਹਨਾਂ ਵਿਅਕਤੀਆਂ ਨੂੰ ਦਿੱਤੀ ਜਾਏਗੀ। ਪਰ ਹੁਣ ਕਰਮਚਾਰੀਆਂ ਦੀ ਇਹ ਛੰਟਣੀ ਨੂੰ ਲੈ ਕੇ ਵੱਡੇ ਸਵਾਲ ਅਮਰੀਕਾ ਦੇ ਵਿੱਚ ਖੜੇ ਹੋ ਗਏ ਨੇ ਕਿ ਡੋਨਲਡ ਟਰੰਪ ਦਾ ਇਹ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਬਿਲਕੁਲ ਐਲੋਨ ਮਸਕ ਵਾਲਾ ਹੈ। ਤੁਸੀਂ ਯਾਦ ਹੋਏਗਾ ਤੁਹਾਨੂੰ ਕਿ ਜਦੋਂ ਟਵਿੱਟਰ ਜਿਹੜਾ ਹੁੰਦਾ ਸੀ, ਹੁਣ ਐਕਸ ਹੋ ਗਿਆ, ਜਦੋਂ ਡੋਨਲਡ ਟਰੰਪ, ਮਾਫ ਕਰਨਾ, ਐਲੋਨ ਮਸਕ ਦੇ ਵੱਲੋਂ ਟਵਿੱਟਰ ਨੂੰ ਖਰੀਦਿਆ ਗਿਆ, ਉਸ ਤੋਂ ਬਾਅਦ ਉਹਦਾ ਨਾਮ ਬਦਲਿਆ, ਐਕਸ ਕੀਤਾ ਗਿਆ ਔਰ ਉਸ ਟਾਈਮ ਦੇ ਉੱਤੇ ਇਸੇ ਫਾਰਮੂਲੇ ਦੇ ਤਹਿਤ ਵੱਡੇ ਪੱਧਰ ਦੇ ਉੱਤੇ ਆਪਣੇ ਕਰਮਚਾਰੀਆਂ ਨੂੰ ਨੌਕਰੀਆਂ ਤੋਂ ਕੱਢਿਆ ਸੀ ਐਲੋਨ ਮਸਕ ਨੇ। ਹੁਣ ਉਹੀ ਵਾਲਾ ਪੂਰਾ ਫਾਰਮੂਲਾ ਡੋਨਲਡ ਟਰੰਪ ਦੇ ਵੱਲੋਂ ਵੀ ਇਖਤਿਆਰ ਕੀਤਾ ਗਿਆ, ਜਿਸ ਨੂੰ ਲੈ ਕੇ ਅਮਰੀਕਾ ਦੇ ਵਿੱਚ ਹੁਣ ਕਈ ਵਿਰੋਧੀ ਪਾਰਟੀਆਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾਣ ਲੱਗ ਪਿਆ ਔਰ ਟਰੰਪ ਦੇ ਉੱਤੇ ਇਲਜ਼ਾਮ ਇਹ ਲੱਗ ਰਹੇ ਨੇ ਕਿ ਆਪਣੇ ਵਫਾਦਾਰਾਂ ਨੂੰ ਉਹ ਨੌਕਰੀਆਂ ਦੇਣਾ ਚਾਹੁੰਦੇ ਨੇ, ਇਸ ਦੇ ਕਰਕੇ ਉਹਨਾਂ ਦੇ ਵੱਲੋਂ ਇਹ ਵੱਡੇ ਫੈਸਲੇ ਕੀਤੇ ਜਾ ਰਹੇ ਨੇ ਔਰ ਉਹਨਾਂ ਦਾ ਤਰੀਕਾ ਜਿਹੜਾ ਉਹ ਬਾਹਰ ਕੱਢਣ ਦਾ ਜਿਹੜਾ ਉਹ ਠੀਕ ਨਹੀਂ ਹੈ ਔਰ ਇਸ ਤਰੀਕੇ ਦੇ ਨਾਲ ਉਹ ਆਪਣੇ ਲੋਕਾਂ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਦੇਣਾ ਚਾਹੁੰਦੇ ਨੇ। ਔਰ ਇਹ ਜਿਹੜਾ ਫੈਸਲਾ ਹੈ, ਜਿਹੜੇ ਸੰਘੀ ਕਰਮਚਾਰੀ ਨੇ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਵਿਭਾਗ ਨਹੀਂ ਆਣਗੇ? ਸੈਨਾ ਦਾ ਵਿਭਾਗ ਨਹੀਂ ਆਏਗਾ, ਸੈਨਾ ਦੇ ਵਿੱਚੋਂ ਨਹੀਂ ਕਿਸੇ ਨੂੰ ਬਾਹਰ ਕੱਢਿਆ ਜਾਏਗਾ, ਉਹਨਾਂ ਦੇ ਲਈ ਨਹੀਂ ਹੈ ਇਹ ਸੰਦੇਸ਼। ਇਮੀਗ੍ਰੇਸ਼ਨ ਜਿਹੜਾ ਅਮਰੀਕਾ ਦਾ ਹੈ, ਇਮੀਗ੍ਰੇਸ਼ਨ ਵਿਭਾਗ ਦੇ ਵਿੱਚੋਂ ਕਿਸੇ ਨੂੰ ਬਾਹਰ ਨਹੀਂ ਕੱਢਿਆ ਜਾਏਗਾ, ਉਹਨਾਂ ਨੂੰ ਨੌਕਰੀਆਂ ਛੱਡਣ ਦੀ ਲੋੜ ਨਹੀਂ ਹੈ। ਔਰ ਤੇ ਪੋਸਟਲ ਨੂੰ ਛੱਡ ਕੇ ਜਾਣੀ ਕਿ ਬਾਕੀ ਸੈਕਟਰਾਂ ਨੂੰ ਇਹ ਪ੍ਰਭਾਵਿਤ ਕਰੇਗਾ। ਸੈਨਾ, ਇਮੀਗ੍ਰੇਸ਼ਨ ਤੇ ਪੋਸਟਲ, ਇਹ ਤਿੰਨਾਂ ਨੂੰ ਛੱਡ ਕੇ ਬਾਕੀ ਜਿੰਨੇ ਵੀ ਵਿਭਾਗ ਨੇ, ਸਰਕਾਰੀ ਵਿਭਾਗ ਨੇ, ਸੰਘੀ ਵਿਭਾਗ ਨੇ, ਕਰਮਚਾਰੀ ਨੇ ਉਹਦੇ, ਉਹਨਾਂ ਦੇ ਉੱਤੇ, ਉਹ ਸਾਰੇ ਸੈਕਟਰਾਂ ਦੇ ਉੱਪਰ ਇਹ ਫੈਸਲਾ ਜਿਹੜਾ ਡੋਨਲਡ ਟਰੰਪ ਦਾ ਪ੍ਰਭਾਵਿਤ ਹੋਏਗਾ, ਉਹਨਾਂ ਲੋਕਾਂ ਨੂੰ ਪ੍ਰਭਾਵਿਤ ਕਰੇਗਾ, ਉਹਨਾਂ ਕੰਮਾਂ ਨੂੰ ਪ੍ਰਭਾਵਿਤ ਕਰੇਗਾ। ਸੋ ਅਮਰੀਕਾ ਦੇ ਵਿੱਚ ਰਹਿ ਰਹੇ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਭਾਰਤੀ ਨੇ, ਉਹ ਵੀ ਉੱਥੇ ਸਰਕਾਰੀ ਨੌਕਰੀਆਂ ਕਰਦੇ ਨੇ। ਪਰ ਹੁਣ ਵੱਡਾ ਸਵਾਲ ਇਹ ਹੈ ਕਿ ਆਉਣ ਵਾਲੇ ਟਾਈਮ ਤੇ ਇਹਨਾਂ ਲੋਕਾਂ ਦੇ ਲਈ ਕੀ ਹੋਰ ਹੋ ਸਕਦਾ ਹੈ। ਪਰ ਡੋਨਲਡ ਟਰੰਪ ਦੇ ਵੱਲੋਂ ਵੱਡੇ ਫੈਸਲੇ ਲਏ ਜਾ ਰਹੇ ਨੇ। ਇਸ ਤੋਂ ਇਲਾਵਾ ਡੋਨਲਡ ਟਰੰਪ ਦੇ ਵੱਲੋਂ ਇੱਕ ਐਲਾਨ ਹੋਰ ਕੀਤਾ ਗਿਆ ਸੀ ਚੋਣਾਂ ਹੋਣ ਤੋਂ ਪਹਿਲਾਂ, ਚੋਣਾਂ ਜਿੱਤਣ ਤੋਂ ਬਾਅਦ ਜਾਂ ਚੋਣਾਂ ਦੇ ਟਾਈਮ ਤੇ ਨਹੀਂ, ਚੋਣਾਂ ਲੜਨ ਤੋਂ ਪਹਿਲਾਂ ਇੱਕ ਹੋਰ ਐਲਾਨ ਕੀਤਾ ਗਿਆ ਸੀ ਕਿ ਡੈਨਮਾਰਕ ਦਾ ਇੱਕ ਇਲਾਕਾ ਹੈ ਜਿਹੜਾ ਗ੍ਰੀਨਲੈਂਡ ਡੈਨਮਾਰਕ ਦਾ ਇਲਾਕਾ ਹੈ। ਡੋਨਲਡ ਟਰੰਪ ਨੇ ਕਿਹਾ ਸੀ ਕਿ ਮੈਂ ਜੇਕਰ ਜਿੱਤਦਾ ਹਾਂ ਤਾਂ ਅਸੀਂ ਗ੍ਰੀਨਲੈਂਡ ਖਰੀਦ ਲਾਂਗੇ। ਗ੍ਰੀਨਲੈਂਡ ਡੈਨਮਾਰਕ ਦਾ ਬਹੁਤ ਵੱਡਾ ਹਿੱਸਾ ਹੈ। ਹਾਲਾਂਕਿ ਗ੍ਰੀਨਲੈਂਡ ਦੇ ਵਾਸੀਆਂ ਤੋਂ ਹੁਣ ਜਦੋਂ ਸਰਵੇ ਕੀਤਾ ਗਿਆ ਇੱਕ, ਹਾਲਾਂਕਿ ਉੱਥੇ ਦੀ ਜਿਹੜੀ ਪ੍ਰਧਾਨ ਮੰਤਰੀ ਹੈ ਉਹ ਯੂਰਪ ਦਾ ਦੌਰਾ ਕਰ ਰਹੀ ਹੈ ਔਰ ਯੂਰਪ ਦੇ ਵਿੱਚ ਬਹੁਤ ਸਾਰੇ ਮੁਲਕਾਂ ਨੂੰ ਜਾ ਕੇ ਉਹ ਮਿਲ ਰਹੀ ਹੈ ਕਿ ਕਿਉਂਕਿ ਉਹਨਾਂ ਨੂੰ ਸਿੱਧੇ ਤੌਰ ਤੇ ਹੁਣ ਇਹ ਪਤਾ ਲੱਗ ਗਿਆ ਡੈਨਮਾਰਕ ਵਾਲਿਆਂ ਨੂੰ, ਜੇ ਡੋਨਲਡ ਟਰੰਪ ਦੀ ਕੁੰਡੀ ਫਸ ਗਈ ਆ ਵੀ ਗ੍ਰੀਨਲੈਂਡ ਲੈਣਾ ਹੈ ਔਰ ਉਹਨਾਂ ਦੇ ਵੱਲੋਂ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ, ਤੇ ਗ੍ਰੀਨਲੈਂਡ ਦੇ ਲਈ ਉਹ ਆਉਣ ਵਾਲੇ ਟਾਈਮ ਦੇ ਉੱਤੇ ਫਾਈਟ ਵੀ ਕਰ ਸਕਦੇ ਨੇ। ਸੋ ਡੈਨਮਾਰਕ ਅਮਰੀਕਾ ਦੇ ਨਾਲ ਸਿੱਧੇ ਤੌਰ ਦੇ ਉੱਤੇ ਲੜਾਈ ਨਹੀਂ ਲੜ ਸਕਦਾ, ਇਸ ਕਰਕੇ ਉਹਨਾਂ ਨੇ ਹੁਣ ਉੱਥੇ ਦੀ ਜਿਹੜੀ ਪ੍ਰਧਾਨ ਮੰਤਰੀ ਹੈ ਬੀਬੀ, ਉਹ ਲਗਾਤਾਰ ਯੂਰਪ ਦੇ ਕਈ ਦੇਸ਼ਾਂ ਦਾ ਦੌਰਾ ਕਰ ਰਹੀ ਹੈ ਔਰ ਜਾ ਕੇ ਆਪਣਾ ਇਹ ਮੁੱਦਾ ਉਹਨਾਂ ਲੋਕਾਂ ਦੇ ਸਾਹਮਣੇ ਰੱਖ ਰਹੀ ਹੈ ਵੀ ਜੇਕਰ ਸਾਡੇ ਤੇ ਕੋਈ ਐਸੀ ਆਫਤ ਆਉਂਦੀ ਹੈ ਤੇ ਤੁਹਾਨੂੰ ਸਾਡੀ ਮਦਦ ਕਰਨੀ ਪਏਗੀ। ਡੈਨਮਾਰਕ ਦੀ ਸਰਵੇ ਏਜੰਸੀ ਹੈ ਪਲਸਟਰ ਵੈਰੀਅਲ ਨੇ ਸਰਵੇ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ 85% ਗ੍ਰੀਨਲੈਂਡ ਵਾਸੀ ਅਮਰੀਕਾ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ। ਮਤਲਬ ਹੁਣ ਸਰਵੇ ਆਣੇ ਸ਼ੁਰੂ ਹੋ ਗਏ, ਕਿਉਂਕਿ ਪਤਾ ਹੈ ਕਿ ਡੋਨਲਡ ਟਰੰਪ ਜਿਵੇਂ ਹੀ ਆਹ ਫੈਸਲਿਆਂ ਤੋਂ ਫਾਰਗ ਹੋਣਗੇ, ਇੱਥੋਂ ਵਿਹਲੇ ਹੋਣਗੇ, ਉਹ ਗ੍ਰੀਨਲੈਂਡ ਵੱਲ ਨੂੰ ਤੁਰ ਪੈਣਗੇ। ਉਹਨਾਂ ਨੇ ਕਿਹਾ ਸੀ ਮੈਂ ਗ੍ਰੀਨਲੈਂਡ ਅਸੀਂ ਖਰੀਦ ਲਾਂਗੇ। ਹੁਣ ਸਰਵੇ ਹੋਣ ਲੱਗ ਪਏ ਨੇ ਡੈਨਮਾਰਕ ਦੇ ਵਿੱਚ ਔਰ ਪ੍ਰਧਾਨ ਮੰਤਰੀ ਜਿਹੜੀ ਹੈ ਉਹ ਯੂਰਪ ਦੇ ਦੌਰੇ ਤੇ ਚਲੀ ਗਈ ਹੈ ਕਿ ਅਸੀਂ ਗ੍ਰੀਨਲੈਂਡ ਨੂੰ ਕਿਵੇਂ ਬਚਾਉਣਾ ਹੈ। 85% ਗ੍ਰੀਨਲੈਂਡ ਵਾਸੀ ਅਮਰੀਕਾ ਦੇ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੇ, ਇਹ ਉੱਥੇ ਦੀ ਏਜੰਸੀ ਪਲਸਟਰ ਵੈਰੀਅਨ ਦੇ ਵੱਲੋਂ ਕਿਹਾ ਗਿਆ। 6% ਹੀ ਅਮਰੀਕਾ ਦਾ ਹਿੱਸਾ ਬਣਨ ਦੇ ਪੱਖ ਦੇ ਵਿੱਚ ਨੇ, ਇਹ ਜਾਂਚ ਏਜੰਸੀ ਦੇ ਵੱਲੋਂ ਦੱਸਿਆ ਗਿਆ। ਔਰ 9% ਲੋਕ ਐਸੇ ਨੇ ਜਿਨ੍ਹਾਂ ਦੇ ਵੱਲੋਂ ਕੋਈ ਕੁਝ ਨਹੀਂ ਕਿਹਾ ਜਾ ਰਿਹਾ ਵੀ ਅਸੀਂ ਅਮਰੀਕਾ ਦੇ ਵਾਸੀ ਬਣਨਾ ਹੈ ਜਾਂ ਫਿਰ ਅਸੀਂ ਇਸ ਨੂੰ ਅਸੀਂ ਡੈਨਮਾਰਕ ਦੇ ਵਿੱਚ ਰਹਿਣਾ ਚਾਹੁੰਦੇ ਹਾਂ। ਮਤਲਬ ਕਿ ਗ੍ਰੀਨਲੈਂਡ ਦਾ ਹਿੱਸਾ ਜਿਹੜਾ ਡੈਨਮਾਰਕ ਦਾ ਹਿੱਸਾ ਆਉਣ ਵਾਲੇ ਟਾਈਮ ਦੇ ਵਿੱਚ ਉਹ ਇਹ ਸਰਵੇ ਹੁਣ ਕਰਵਾਏ ਜਾ ਰਹੇ ਨੇ ਕਿ ਕੀ ਉਹ ਇੱਥੇ ਦਾ ਹਿੱਸਾ ਬਣਨਾ ਚਾਹੁੰਦੇ ਨੇ ਅਮਰੀਕਾ ਦਾ। ਸੋ ਹੁਣ ਸਰਵੇ ਦੇ ਵਿੱਚ 85% ਲੋਕ ਨਹੀਂ ਚਾਹੁੰਦੇ ਅਮਰੀਕਾ ਦੇ ਨਾਲ ਮਿਲਣਾ, 6% ਲੋਕ ਚਾਹੁੰਦੇ ਨੇ ਕਿ ਮਿਲਿਆ ਜਾਵੇ, 9% ਲੋਕਾਂ ਦਾ ਕੋਈ ਵੀ ਫੈਸਲਾ ਨਹੀਂ ਹੈ। ਦਰਅਸਲ ਟਰੰਪ ਨੇ ਕਿਹਾ ਹੈ ਕਿ ਗ੍ਰੀਨਲੈਂਡ ਨੂੰ ਨਿਯੰਤਰਿਤ ਕਰਨ ਦੇ ਲਈ ਅਸੀਂ ਤਿਆਰ ਹਾਂ, ਮਤਲਬ ਆਪਣਾ ਹਿੱਸਾ ਬਣਾਉਣ ਦੇ ਲਈ ਤਿਆਰ ਹਾਂ ਔਰ 57,000 ਗ੍ਰੀਨਲੈਂਡ ਵਾਸੀ ਸਾਡੇ ਨਾਲ ਆਉਣਾ ਚਾਹੁੰਦੇ ਨੇ। ਇਹ ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਸੀ ਕਿ 57,000 ਲੋਕ ਜਿਹੜੇ ਨੇ ਗ੍ਰੀਨਲੈਂਡ ਵਾਸੀ ਨੇ ਉਹ ਅਮਰੀਕਾ ਦੇ ਨਾਲ ਆਉਣਾ ਚਾਹੁੰਦੇ ਨੇ। ਪਰ ਹੁਣ ਗ੍ਰੀਨਲੈਂਡ ਵਾਸੀ ਜਿਹੜੇ ਨੇ ਉਹਨਾਂ ਦਾ ਫੈਸਲਾ ਜਿਹੜਾ ਉਹ ਇੱਕ ਸਰਵੇ ਰਿਪੋਰਟ ਦੇ ਵਿੱਚ ਤਾਂ ਇਹ ਸਾਹਮਣੇ ਆਇਆ ਕਿ 85% ਲੋਕ ਨਹੀਂ ਜਾਣਾ ਚਾਹੁੰਦੇ ਅਮਰੀਕਾ ਦੇ ਨਾਲ। ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ ਜੇਕਰ ਡੋਨਲਡ ਟਰੰਪ ਨੇ ਫੈਸਲਾ ਕਰ ਹੀ ਲਿਆ ਤੇ ਉਸ ਫੈਸਲੇ ਨੂੰ ਡੈਨਮਾਰਕ ਦੇ ਲੋਕ ਜਾਂ ਡੈਨਮਾਰਕ ਦੀ ਪ੍ਰਧਾਨ ਮੰਤਰੀ ਯੂਰਪ ਦੇ ਲੋਕਾਂ ਦੇ ਨਾਲ ਮਿਲ ਕੇ, ਯੂਰਪ ਦੇ ਦੇਸ਼ਾਂ ਦੇ ਨਾਲ ਮਿਲ ਕੇ ਕੀ ਡੋਨਲਡ ਟਰੰਪ ਦੇ ਇਸ ਫੈਸਲੇ ਨੂੰ ਬਦਲ ਪਾਉਂਦੀ ਹੈ ਜਾਂ ਫਿਰ ਨਹੀਂ, ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ। ਪਰ ਡੋਨਲਡ ਟਰੰਪ ਦੇ ਫੈਸਲਿਆਂ ਨੇ ਅਮਰੀਕਾ ਵਾਸੀ, ਅਮਰੀਕਾ ਦੇ ਵਿੱਚ ਕੰਮ ਕਰਦੇ ਲੋਕ, ਅਮਰੀਕਾ ਦੇ ਵਿੱਚ ਆਏ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕ ਔਰ ਅਮਰੀਕਾ ਦੇ ਨਾਲ ਵਪਾਰ ਕਰਨ ਵਾਲੇ ਗੁਆਂਢੀ ਦੇਸ਼ਾਂ ਨੂੰ ਵਿਪਤਾ ਜਿਹੜੀ ਆ ਡੋਨਲਡ ਟਰੰਪ ਦੇ ਫੈਸਲਿਆਂ ਨੇ ਜ਼ਰੂਰ ਪਾਈ ਹੋਈ ਆ। ਇਸ ਤੋਂ ਇਲਾਵਾ ਗੱਲ ਕਰਨੀ ਆ, ਕਿਸਾਨਾਂ ਨੂੰ ਸਰਕਾਰ ਦੇ ਨਾਲ ਗੱਲ ਕਰਨੀ ਚਾਹੀਦੀ ਹੈ।
ਉਹ ਸੁਪਰੀਮ ਕੋਰਟ ਦੇ ਵੱਲੋਂ ਕੱਲ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਸੀ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਨੂੰ ਮੁਲਤਵੀ ਕਰ ਦਿੱਤਾ ਗਿਆ। ਕੋਰਟ ਨੇ ਕਿਹਾ ਕਿ ਜਦੋਂ 14 ਫਰਵਰੀ ਦੀ ਬੈਠਕ ਰੱਖੀ ਹੋਈ ਹੈ ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਨੇ, ਤਾਂ ਉਸ ਤੋਂ ਪਹਿਲਾਂ ਕੋਈ ਵੀ ਸਾਨੂੰ ਉਹਦੇ ਉੱਤੇ ਟੀਕਾ ਟਿੱਪਣੀ ਨਹੀਂ ਕਰਨੀ ਚਾਹੀਦੀ ਹੈ। ਹੁਣ ਇਸ ਨੂੰ ਅਸੀਂ 14 ਫਰਵਰੀ ਤੋਂ ਬਾਅਦ ਕਰਾਂਗੇ, ਅਗਲੀ ਜਿਹੜੀ ਸੁਣਵਾਈ ਹੋਏਗੀ ਕੋਰਟ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਿ ਕਿਸਾਨਾਂ ਦੀ ਤਾਂ ਕੇਂਦਰ ਸਰਕਾਰ ਦੀ ਗੱਲ ਕਿੱਥੇ ਤੱਕ ਪਹੁੰਚੀ ਹੈ। ਉਹਨਾਂ ਨੇ ਇਸ ਨੂੰ ਅੱਗੇ ਵਧਾ ਦਿੱਤਾ ਹੈ। ਉਹ ਕਹਿੰਦੇ ਕਿ ਅੱਗੇ ਜਾ ਕੇ ਇਹਦੇ ਤੇ ਗੱਲ ਕਰਾਂਗੇ, 14 ਫਰਵਰੀ ਤੱਕ ਸਿਰਫ ਇਹਨਾਂ ਦੀ ਪਹਿਲਾਂ ਗੱਲ ਹੋਣ ਦਿਓ ਆਪਸ ਦੇ ਵਿੱਚ। ਦੂਸਰੇ ਪਾਸੇ ਮਹਾਪੰਚਾਇਤ ਦੇ ਕਰਕੇ 12 ਤਰੀਕ ਨੂੰ ਇੱਕ ਸਾਂਝਾ ਫਰੰਟ ਬਣਾਉਣ ਦੇ ਲਈ ਐਸਕੇਐਮ ਭਾਰਤ ਔਰ ਐਸਕੇਐਮ ਗੈਰ ਸਿਆਸੀ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਰਵਣ ਸਿੰਘ ਪੰਧੇਰ ਹੁਣਾਂ ਦੀ, ਉਹਨਾਂ ਦੇ ਵੱਲੋਂ ਇੱਕ 12 ਤਰੀਕ ਨੂੰ ਬੈਠਕ ਸੱਦੀ ਜਾਣੀ ਸੀ, ਐਸੀਆਂ ਸੰਭਾਵਨਾਵਾਂ ਸੀ। ਪਰ 11, 12 ਔਰ 13 ਨੂੰ ਤਿੰਨ ਮਹਾਪੰਚਾਇਤਾਂ ਜਿਹੜੀਆਂ, 11 ਤਰੀਕ ਨੂੰ ਰਤਨਪੁਰਾ ਤੇ ਹੋਏਗੀ, 12 ਨੂੰ ਖਨੌਰੀ ਬਾਰਡਰ ਤੇ ਮਹਾਪੰਚਾਇਤ ਹੈ ਔਰ 13 ਤਰੀਕ ਨੂੰ 13 ਫਰਵਰੀ ਨੂੰ ਸ਼ੰਭੂ ਬਾਰਡਰ ਦੇ ਉੱਪਰ ਮਹਾਪੰਚਾਇਤ ਹੈ। ਔਰ ਉਸ 12 ਵਾਲੀ ਮਹਾਪੰਚਾਇਤ ਦੇ ਕਰਕੇ ਹੁਣ ਕਿਸਾਨਾਂ ਦੀ ਜਿਹੜੀ ਬੈਠਕ ਹੈ ਸਾਂਝੇ ਫਰੰਟ ਵਾਲੀ, ਉਹ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਉਸ ਦਾ ਸਮਾਂ ਅੱਗੇ ਵਧਾ ਦਿੱਤਾ ਜਾਏ। ਔਰ ਉਸ ਤੋਂ ਇਲਾਵਾ ਕੇਂਦਰ ਸਰਕਾਰ ਦੇ ਅਧਿਕਾਰੀ ਕੱਲ੍ਹ ਖਨੌਰੀ ਬਾਰਡਰ ਤੇ ਪਹੁੰਚੇ, ਜਗਜੀਤ ਸਿੰਘ ਡੱਲੇਵਾਲ ਹੋਣਾ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਔਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਕ ਬੇਨਤੀ ਕੀਤੀ ਹੈ ਕਿ 14 ਫਰਵਰੀ ਵਾਲੀ ਜਿਹੜੀ ਕੇਂਦਰ ਦੇ ਨਾਲ ਬੈਠਕ ਹੈ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਸ ਬੈਠਕ ਦਾ ਹਿੱਸਾ ਬਣੋ। ਇਸ ਬੈਠਕ ਦਾ ਹਿੱਸਾ ਬਣਨ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਜੇ ਹੁਣ ਇਹ ਗੱਲ ਕਹੀ ਗਈ ਹੈ ਤੇ ਕਿਤੇ ਨਾ ਕਿਤੇ ਸਿੱਧੇ ਤੌਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਨੂੰ ਇਹ ਵੀ ਕੇਂਦਰ ਸਰਕਾਰ ਦੇ ਵੱਲੋਂ ਕਹਿਣ ਦੀ ਕੋਸ਼ਿਸ਼ ਹੈ ਵੀ ਤੁਸੀਂ ਖਾਣਾ ਪੀਣਾ ਸ਼ੁਰੂ ਕਰ ਦਿਓ। ਇਨਡਾਇਰੈਕਟਲੀ ਆਪਾਂ ਉਹਨੂੰ ਕਹਿ ਸਕਦੇ ਹਾਂ, ਕਿਉਂਕਿ ਉਹ ਸਿਹਤ ਸਹੂਲਤਾਂ ਲੈ ਰਹੇ ਨੇ, ਪਹਿਲਾਂ ਨਾਲੋਂ ਸਿਹਤ ਠੀਕ ਲੱਗ ਰਹੀ ਹੈ ਉਹਨਾਂ ਦੀ, ਜੋ ਵੀਡੀਓ ਸਾਹਮਣੇ ਆ ਰਹੀਆਂ ਨੇ। ਪਰ ਉਸ ਤਰੀਕੇ ਦੇ ਨਾਲ ਉਹਨਾਂ ਨੇ ਬੀਤੇ ਇੱਕ ਦਿਨ ਪਹਿਲਾਂ ਵੀ ਜਦੋਂ ਉਹਨਾਂ ਨੇ ਵੀਡੀਓ ਗੱਲਬਾਤ ਰਾਹੀਂ ਗੱਲ ਕੀਤੀ ਮੀਡੀਆ ਅਦਾਰਿਆਂ ਦੇ ਨਾਲ, ਤੇ ਉਹਨਾਂ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਇੰਨਾ ਠੀਕ ਮਹਿਸੂਸ ਨਹੀਂ ਕਰ ਪਾ ਰਿਹਾ ਕਿ ਮੈਂ ਮੀਟਿੰਗ ਦਾ ਹਿੱਸਾ ਬਣ ਪਾਵਾਂ। ਔਰ ਉਹਨਾਂ ਦੇ ਬਿਆਨ ਤੋਂ ਦੂਸਰੇ ਦਿਨ ਹੀ ਕੱਲ ਕੇਂਦਰ ਸਰਕਾਰ ਦੇ ਅਧਿਕਾਰੀ ਜਦੋਂ ਪਹੁੰਚੇ, ਉਹਨਾਂ ਨੇ ਜਾ ਕੇ ਕਿਹਾ ਕਿ ਅਸੀਂ ਚਾਹੁੰਦੇ ਕਿ ਤੁਸੀਂ ਮੀਟਿੰਗ ਦਾ ਹਿੱਸਾ ਬਣੋ। ਇਹਦਾ ਮਤਲਬ ਤੁਸੀਂ ਸਿੱਧੇ ਤੌਰ ਦੇ ਉੱਤੇ ਇਹ ਕਹਿ ਸਕਦੇ ਹੋ ਕਿ ਕੇਂਦਰ ਸਰਕਾਰ ਇਹ ਕਹਿਣਾ ਚਾਹੁੰਦੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਖਾਣਾ ਪੀਣਾ ਸ਼ੁਰੂ ਕਰ ਲੈਣਾ ਚਾਹੀਦਾ ਹੈ ਤਾਂ ਕਿ ਉਹ ਸਿਹਤਯਾਬ ਹੋ ਕੇ 14 ਫਰਵਰੀ ਵਾਲੀ ਉਸ ਬੈਠਕ ਦੇ ਵਿੱਚ ਜ਼ਰੂਰ ਪਹੁੰਚਣ। ਪਰ ਹੁਣ ਜਗਜੀਤ ਸਿੰਘ ਡੱਲੇਵਾਲ ਆਪਣੇ ਫੈਸਲੇ ਤੇ ਬਿਲਕੁਲ ਅੜੇ ਹੋਏ ਨੇ। ਉਹਨਾਂ ਦੇ ਵੱਲੋਂ ਐਸਾ ਕੋਈ ਵੀ ਫੈਸਲਾ ਅਜੇ ਤੱਕ ਨਹੀਂ ਕੀਤਾ ਗਿਆ ਕਿ ਉਹ ਆਉਣ ਵਾਲੇ ਟਾਈਮ ਦੇ ਵਿੱਚ ਟ੍ਰੀਟਮੈਂਟ ਤਾਂ ਲੈ ਰਹੇ ਨੇ, ਪਰ ਖਾਣ ਪੀਣ ਵਾਲਾ ਮਾਹੌਲ ਅੱਗੇ ਚਾਲੂ ਕਰਨਾ ਜਾਂ ਫਿਰ ਨਹੀਂ, ਉਹਨਾਂ ਦੇ ਵੱਲੋਂ ਇਹਦੇ ਤੇ ਕੋਈ ਪੁਸ਼ਟੀ ਜਿਹੜੀ ਆ ਨਹੀਂ ਕੀਤੀ ਗਈ। ਹਾਲਾਂਕਿ ਅਧਿਕਾਰੀਆਂ ਦੇ ਵੱਲੋਂ ਇਸ ਦੇ ਬਾਰੇ ਗੱਲਬਾਤ ਕੱਲ ਉਹਨਾਂ ਦੇ ਨਾਲ ਕੀਤੀ ਗਈ ਹੈ। ਦੂਸਰੇ ਪਾਸੇ ਗੱਲ ਕਰਨੀ ਹੈ, ਮੇਅਰ ਦੀ ਚੋਣ ਹੋਈ ਸੀ ਅੰਮ੍ਰਿਤਸਰ ਦੇ ਵਿੱਚ, ਆਮ ਆਦਮੀ ਪਾਰਟੀ ਨੇ ਮੇਅਰ ਬਣਾਇਆ। ਕਾਂਗਰਸ ਨੇ ਕਿਹਾ ਕਿ ਇਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੋਇਆ ਔਰ ਕਾਂਗਰਸ ਨੇ ਕਿਹਾ ਸੀ ਕਿ ਅਸੀਂ ਕੋਰਟ ਜਾਵਾਂਗੇ। ਹਾਈ ਕੋਰਟ ਪਹੁੰਚੇ, ਹਾਈ ਕੋਰਟ ਜਾ ਕੇ ਉਹਨਾਂ ਦੀ ਪਟੀਸ਼ਨ ਜਿਹੜੀ ਆ ਉਹ ਖਾਰਜ ਕਰ ਦਿੱਤੀ ਗਈ ਹਾਈ ਕੋਰਟ ਨੇ। ਹਾਈ ਕੋਰਟ ਨੇ ਕਿਹਾ ਕਿ ਤੁਸੀਂ ਜੇ ਜਾਣਾ ਹੈ ਤੇ ਚੋਣ ਟ੍ਰਿਬਿਊਨਲ ਦੇ ਕੋਲ ਜਾਓ, ਇਲੈਕਸ਼ਨ ਟ੍ਰਿਬਿਊਨਲ ਦੇ ਕੋਲ ਜਾਓ, ਉਹਨਾਂ ਦੇ ਕੋਲ ਜਾ ਕੇ ਆਪਣੀ ਸਾਰੀ ਤੁਸੀਂ ਗੱਲ ਰੱਖੋ, ਉਹੀ ਤੁਹਾਡਾ ਹੱਲ ਕਰਨਗੇ। ਇਹਦਾ ਮਤਲਬ ਸਿੱਧੇ ਤੌਰ ਦੇ ਉੱਤੇ ਇਹੀ ਹੁੰਦਾ ਕਿ ਹੁਣ ਕੰਮ ਲੰਬਾ ਹੋ ਜਾਏਗਾ, ਕੋਰਟ ਨੇ ਜੇਕਰ ਕੋਈ ਫੈਸਲਾ ਨਹੀਂ ਦਿੱਤਾ। ਪਰ ਮੇਅਰ ਦੀ ਪਟੀਸ਼ਨ ਰੱਦ ਹੋਣ ਤੇ ਕਾਂਗਰਸ ਹੁਣ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਏਗੀ। ਹਾਈ ਕੋਰਟ ਦੇ ਵੱਲੋਂ ਕਹਿ ਦਿੱਤਾ ਗਿਆ, ਚੋਣ ਟ੍ਰਿਬਿਊਨਲ ਦੇ ਕੋਲ ਜਾਣ ਤੋਂ ਪਹਿਲਾਂ ਸੁਪਰੀਮ ਕੋਰਟ ਦਾ ਰੁਖ ਕੀਤਾ ਜਾ ਸਕਦਾ ਹੈ ਕਾਂਗਰਸ ਦੇ ਵੱਲੋਂ। ਔਰ ਇਸ ਦੇ ਨਾਲ ਹੀ ਸੀਨੀਅਰ ਡਿਪਟੀ ਮੇਅਰ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਆਪ ਲੀਡਰਸ਼ਿਪ ਤੋਂ ਨਾਰਾਜ਼ ਨੇ। ਅੰਮ੍ਰਿਤਸਰ ਦੇ ਵਿੱਚ ਜਿਹੜੇ mayor, deputy mayor, senior deputy mayor ਬਣਾਏ ਸੀ ਤੇ ਸੀਨੀਅਰ ਡਿਪਟੀ ਮੇਅਰ ਜਿਹੜੀ ਬੀਬੀ ਬਣਾਈ ਸੀ, ਬੀਬੀ ਨਾਰਾਜ਼ ਹੋ ਗਈ ਆ। ਉਹਨਾਂ ਨੂੰ ਹੁਣ ਮਨਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਪਰ ਅੰਮ੍ਰਿਤਸਰ ਦੀ ਚੋਣ ਦਾ ਔਰ ਫਗਵਾੜਾ ਦੇ ਵਿੱਚ ਅਜੇ ਤੱਕ, ਅੰਮ੍ਰਿਤਸਰ ਦੇ ਵਿੱਚ ਮੇਅਰ ਤਾਂ ਆਮ ਆਦਮੀ ਪਾਰਟੀ ਦਾ ਬਣ ਗਿਆ, ਪਰ ਫਗਵਾੜਾ ਦੇ ਵਿੱਚ 1 ਫਰਵਰੀ ਨੂੰ ਜਿਹੜੀ ਹੁਣ ਚੋਣ ਹੋਣੀ ਆ ਮੇਅਰ ਦੀ, ਉਹਨਾਂ ਨੂੰ ਲੈ ਕੇ ਜਿਸ ਤਰੀਕੇ ਦਾ ਪਿਛਲੇ ਸਮਿਆਂ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਕਿਹਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਔਰ ਫਗਵਾੜਾ ਦੇ ਵਿੱਚ ਸੱਤਾ ਧਿਰ ਦੇ ਵੱਲੋਂ ਸਾਡੇ ਨਾਲ ਧੱਕਾ ਕੀਤਾ ਗਿਆ, ਉਸ ਨੂੰ ਲੈ ਕੇ ਅੱਜ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੈ, ਉਹ ਪ੍ਰਭਾਵਿਤ ਹੋ ਸਕਦੀ ਹੈ, ਕਿਉਂਕਿ ਚੰਡੀਗੜ੍ਹ ਦੇ ਵਿੱਚ ਦੱਸ ਦਈਏ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਇਕੱਠਿਆਂ ਮਿਲ ਕੇ ਮੇਅਰ ਦੀ ਚੋਣ ਲੜ ਰਹੀ ਹੈ ਔਰ ਪਿਛਲੀ ਵਾਰ ਵੀ ਇਕੱਠਿਆਂ ਨੇ ਮੇਅਰ ਦੀ ਚੋਣ ਲੜੀ ਸੀ, ਜਿਹਦੇ ਵਿੱਚ ਕਾਂਗਰਸ ਦੇ ਸਮਰਥਨ ਦੇ ਨਾਲ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਉਣ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕਾਮਯਾਬ ਹੋਈ ਸੀ। ਹੁਣ ਫਿਰ ਤੋਂ ਮੇਅਰ ਦੀ ਚੋਣ ਹੈ। ਮੇਅਰ ਦੀ ਚੋਣ ਦੇ ਵਿੱਚ ਜੇਕਰ ਅੰਕੜਿਆਂ ਦੀ ਗੱਲ ਕਰੀਏ ਤੇ ਕਾਂਗਰਸ ਦੇ ਕੋਲ 6 ਕੌਂਸਲਰ ਨੇ, ਭਾਜਪਾ ਦੇ ਕੋਲ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ 6, ਆਪ ਦੇ 13 ਨੇ ਔਰ ਭਾਜਪਾ ਦੇ ਕੋਲ 16 ਕੌਂਸਲਰ ਨੇ। ਹੁਣ ਕਿਸੇ ਦੇ ਕੋਲ ਬਹੁਮਤ ਪ੍ਰਾਪਤ ਨਹੀਂ ਹੈ, ਪਰ ਕਾਂਗਰਸ ਔਰ ਆਮ ਆਦਮੀ ਪਾਰਟੀ ਮਿਲ ਕੇ, ਜਿਵੇਂ ਪਿਛਲੇ ਵਾਰ ਵੀ ਉਹਨਾਂ ਨੇ ਉੱਥੇ ਚੋਣ ਲੜੀ ਸੀ, ਤੇ ਫਿਰ ਉਹਨਾਂ ਦਾ ਮੇਅਰ ਬਣਦਾ। ਪਰ ਪ੍ਰਤਾਪ ਸਿੰਘ ਬਾਜਵਾ ਐਲਓਪੀ ਜਿਹੜੇ ਨੇ, ਵਿਰੋਧੀ ਧਿਰ ਦੇ ਨੇਤਾ ਨੇ, ਉਹ ਦਿੱਲੀ ਦੇ ਵਿੱਚ ਨੇ, ਕਿਉਂਕਿ ਦਿੱਲੀ ਦੇ ਵਿੱਚ ਉਹਨਾਂ ਦੀਆਂ ਸੇਵਾਵਾਂ ਲੱਗੀਆਂ ਹੋਈਆਂ, ਵਿਧਾਨ ਸਭਾ ਦੇ ਵਿੱਚ 7 ਇਲਾਕਿਆਂ ਦੇ ਉਹਨਾਂ ਨੂੰ ਇੰਚਾਰਜ ਬਣਾਇਆ ਹੋਇਆ। ਉਹ ਕਹਿੰਦੇ ਕਿ ਮੈਂ ਕੇਂਦਰੀ ਲੀਡਰਸ਼ਿਪ ਦੇ ਨਾਲ ਗੱਲ ਕਰ ਲਈ ਆ ਵੀ ਅਸੀਂ ਨਹੀਂ ਚਾਹੁੰਦੇ ਕਿ ਜੋ ਪੰਜਾਬ ਦੇ ਨਾਲ ਸੱਤਾ ਧਿਰ ਦੇ ਵੱਲੋਂ ਸਾਡੇ ਨਾਲ ਕੀਤਾ ਗਿਆ, ਇਹਨਾਂ ਦਾ ਸਮਰਥਨ ਅਸੀਂ ਚੰਡੀਗੜ੍ਹ ਦੇ ਵਿੱਚ ਨਾ ਕਰੀਏ। ਜੇ ਦਿੱਲੀ ਅਸੀਂ ਅਲੱਗ ਹੋ ਕੇ ਲੜ ਰਹੇ ਹਾਂ, ਜੇ ਪੰਜਾਬ ਅਸੀਂ ਅਲੱਗ ਹੋ ਕੇ ਲੜੇ ਆਮ ਆਦਮੀ ਪਾਰਟੀ ਤੋਂ, ਤੇ ਅਸੀਂ ਚੰਡੀਗੜ੍ਹ ਦੇ ਵਿੱਚ ਵੀ ਇਹਨਾਂ ਦਾ ਸਮਰਥਨ ਨਾ ਕਰੀਏ। ਤੇ ਹੋ ਸਕਦਾ ਕਿ ਅੱਜ ਉਹਨਾਂ ਨੇ ਕਿਹਾ ਮੈਂ ਕੇਂਦਰੀ ਲੀਡਰਸ਼ਿਪ ਦੇ ਕੋਲ ਗੱਲ ਰੱਖ ਦਿੱਤੀ ਹੈ, ਹੁਣ ਲੀਡਰਸ਼ਿਪ ਨੇ ਫੈਸਲਾ ਕਰਨਾ ਵੀ ਅਸੀਂ ਚੰਡੀਗੜ੍ਹ ਦੇ ਵਿੱਚ ਇਹਨਾਂ ਦਾ ਸਮਰਥਨ ਕਰਨਾ ਜਾਂ ਫਿਰ ਨਹੀਂ ਕਰਨਾ, ਪਰ ਮੈਂ ਗੱਲ ਰੱਖ ਦਿੱਤੀ, ਅਸੀਂ ਨਹੀਂ ਚਾਹੁੰਦੇ ਕਿ ਆਮ ਆਦਮੀ ਪਾਰਟੀ ਦਾ ਸਮਰਥਨ ਜਿਹੜਾ ਉਹ ਕੀਤਾ ਜਾਵੇ। ਸੋ ਜੇ ਸਮਰਥਨ ਨਹੀਂ ਹੁੰਦਾ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਵੱਲੋਂ, ਤੇ ਫਿਰ ਅਜੇ ਤੱਕ ਕੌਂਸਲਰ ਜਿਹੜੇ ਨੇ ਉਹ ਭਾਜਪਾ ਦੇ ਕੋਲ ਜ਼ਿਆਦੇ ਨੇ, ਔਰ ਹੋ ਸਕਦਾ ਕਿ ਜੇ ਸਮਰਥਨ ਨਹੀਂ ਹੁੰਦਾ ਤੇ ਭਾਜਪਾ ਫਿਰ ਉਹਨਾਂ ਦੇ ਵਿੱਚੋਂ ਕੁਝ ਕੌਂਸਲਰਾਂ ਨੂੰ ਤੋੜਨ ਦੇ ਵਿੱਚ ਕਾਮਯਾਬ ਵੀ ਹੋ ਜਾਏ। ਸੋ ਅੱਜ ਜਿਹੜੀ ਚੋਣ ਹੈ ਉੱਥੇ ਹੋਣ ਵਾਲੀ ਹੈ। ਕਾਂਗਰਸ ਦੀ ਇੱਕ ਕੌਂਸਲਰ ਗੁਰਬਖਸ਼ ਰਾਵਤ ਜਿਹੜੀ ਆ ਉਹ ਪਹਿਲਾਂ ਹੀ ਭਾਜਪਾ ਦੇ ਵਿੱਚ ਸ਼ਾਮਲ ਹੋਈ ਸੀ, ਜਿਸ ਤੋਂ ਬਾਅਦ ਕਾਂਗਰਸ ਨੇ ਆਪਣੇ ਆਪ ਦੇ ਸਾਰੇ ਜਿਹੜੇ ਕੌਂਸਲਰ ਸੀ ਉਹ ਇੱਧਰ ਉੱਧਰ ਕਰ ਦਿੱਤੇ ਸੀ। ਸੋ ਹੁਣ ਭਾਜਪਾ ਮੇਅਰ ਬਣਾਉਣ ਦੇ ਲਈ ਸਿਰਫ 4 ਵੋਟਾਂ ਤੋਂ ਦੂਰ ਹੈ। ਇੱਕ ਤਾਂ ਉਹਨਾਂ ਦੇ ਕੋਲ ਆ ਗਈ ਕਾਂਗਰਸ ਦੀ, 4 ਵੋਟਾਂ ਦੂਰ ਹੈ। ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਫਗਵਾੜਾ ਦੇ ਮਾਮਲੇ ਕਰਕੇ ਇਹ ਸਾਰਾ ਪੰਗਾ ਪੈ ਸਕਦਾ। ਸੋ 4 ਵੋਟਾਂ ਜਿਹੜੀਆਂ ਘੱਟ ਹੈ ਭਾਜਪਾ ਦੇ ਵੱਲੋਂ। ਆਪਰੇਸ਼ਨ ਲੋਟਸ ਜਿਹੜਾ ਇਲਜ਼ਾਮ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਇਆ ਜਾਂਦਾ ਹੈ, ਆਪਰੇਸ਼ਨ ਲੋਟਸ ਦੇ ਤਹਿਤ ਇਹ ਦੂਸਰੀਆਂ ਪਾਰਟੀਆਂ ਤੋਂ ਬੰਦੇ ਖਰੀਦ ਫਰੋਖਤ ਕਰ ਲੈਂਦੇ ਨੇ, ਆਪਰੇਸ਼ਨ ਲੋਟਸ ਚੱਲ ਸਕਦਾ ਹੈ। ਜੇ ਚੱਲ ਗਿਆ ਤਾਂ ਫਿਰ ਮੇਅਰ ਇੱਕ ਵਾਰ ਫਿਰ ਤੋਂ ਬਣਾਉਣ ਦੇ ਵਿੱਚ ਭਾਜਪਾ ਜਿਹੜੀ ਹੈ ਉਹ ਕਾਮਯਾਬ ਹੋ ਜਾਏਗੀ, ਕਿਉਂਕਿ ਪਿਛਲੀ ਵਾਰ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਮੇਅਰ ਬਣਾਇਆ ਗਿਆ, ਉਸ ਤੋਂ ਪਹਿਲਾਂ ਭਾਜਪਾ ਦੇ ਹੀ ਮੇਅਰ ਦਿੱਲੀ ਚੰਡੀਗੜ੍ਹ ਦੇ ਵਿੱਚ ਜਿਹੜੇ ਬਣਦੇ ਆ ਰਹੇ ਨੇ। ਪਰ ਹੁਣ ਇਹਦਾ ਫੈਸਲਾ ਅੱਜ ਜਿਹੜਾ ਉਹ ਕਾਂਗਰਸ ਪਾਰਟੀ, ਕਾਂਗਰਸ ਹਾਈ ਕਮਾਨ ਦੇ ਹੱਥ ਦੇ ਵਿੱਚ ਹੁਣ ਦੇ ਦਿੱਤਾ। ਪ੍ਰਤਾਪ ਬਾਜਵਾ ਔਰ ਪੰਜਾਬ ਦੀ ਲੀਡਰਸ਼ਿਪ ਬਿਲਕੁਲ ਨਹੀਂ ਚਾਹੁੰਦੀ ਕਿ ਮੇਅਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦਾ ਬਣੇ, ਕਿਉਂਕਿ ਸਾਡੇ ਨਾਲ ਪੰਜਾਬ ਦੇ ਵਿੱਚ ਕਹਿੰਦੇ ਉਹਨਾਂ ਨੇ ਧੱਕੇ ਬਹੁਤ ਕੀਤੇ ਆ। ਪਰ ਅੱਜ ਮੇਅਰ ਦੀ ਚੋਣ ਹੋਣ ਜਾ ਰਹੀ ਹੈ, ਦੇਖਦੇ ਹਾਂ ਕਿਹਦਾ ਮੇਅਰ ਬਣਦਾ। ਸ਼ਾਮ ਵਾਲੇ ਬੁਲੇਟਿਨ ਦੇ ਵਿੱਚ ਇਹਦਾ ਵੀ ਜ਼ਿਕਰ ਕਰਾਂਗੇ। ਸੋ ਹੋਰ ਖਬਰਾਂ ਦੇਖਣ ਦੇ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।